ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਸੰਧਵਾਂ ਪਿੰਡ ਵਿਖੇ ਕੋਈ ਜਲੰਧਰ ਤੋਂ ਬੰਦਾ ਆ ਕੇ ਰਹਿ ਰਿਹਾ ਜੋ ਸ਼ੱਕੀ ਹੈ, ਜਿਸ ਕੋਲ ਭਾਰੀ ਅਸਲਾ ਤੇ ਐਮੂਨੀਸ਼ਨ ਹੈ। ਤੇ ਉਸ ਤੇ ਵਰਕ ਕਰਦੇ ਆਪਣੀ ਟੀਮ ਉੱਥੇ ਗਈ ਤੇ ਉਹਨਾਂ ਨੂੰ ਦੋ ਅਸਲੇ ਮਿਲੇ ਜੀ, ਜਿਹਦੇ ਵਿੱਚ .32 ਤੇ .38 ਦੇ ਦੋ ਵੈਪਨ ਸ਼ਾਮਿਲ ਨੇ ਤੇ ਤਕਰੀਬਨ 100 ਕਾਰਟ੍ਰਿਜਸ ਮਿਲੇ, ਜਿਹਦੇ ਵਿੱਚ .38 ਦੇ, .30 ਦੇ, 455 ਬੋਰ ਦੇ ਤੇ .32 ਦੇ ਕਾਰਟ੍ਰਿਜਸ ਸ਼ਾਮਿਲ ਨੇ।
ਕਿਸ ਵੱਲੋਂ ਸ਼ਨਾਖਤ ਹੋਈ ਹੈ ਇਹਦੀ, ਨਾਂ ਵਜੋਂ?
ਇਹ ਜਿਹੜਾ ਮੁੰਡਾ ਹੈ ਜੀ, ਇਹਦਾ ਨਾਮ ਹਨੀ ਕੁਮਾਰ ਹੈ। ਇਹ ਜਲੰਧਰ ਦਾ ਬੇਸਿਕਲੀ ਰਹਿਣ ਵਾਲਾ ਸੀ, ਇੱਥੇ ਕਿਰਾਏ ਤੇ ਰਹਿ ਰਿਹਾ ਸੀ।
ਉਹਨਾਂ ਪਿੰਡ ਦਾ?
ਸੰਧਵਾਂ ਪਿੰਡ ਚ ਆ ਕੇ ਰਹਿ ਰਿਹਾ ਸੀ।
ਕੁਛ ਕੁਛ ਸਾਹਮਣੇ ਆਇਆ ਵੀ ਕੀ ਕਰਨਾ ਚਾਹੁੰਦੇ ਸੀ ਇੱਥੇ ਹਥਿਆਰਾਂ ਨਾਲ?
ਇਹ ਜੀ ਵੈਸੇ ਇਨਵੈਸਟੀਗੇਸ਼ਨ ਦਾ ਮੈਟਰ ਹੈ, ਬਟ ਇਹਨਾਂ ਨੇ ਕੋਈ ਵੱਡੀ ਵਾਰਦਾਤ ਕਰਨੀ ਸੀ ਜੀ। ਕੁਝ ਹੋਰ ਵੀ ਬੰਦੇ ਇਹਦੇ ਨਾਲ ਹੋ ਸਕਦੇ ਨੇ। ਇਹਨਾਂ ਨੇ ਮਿਲ ਕੇ ਕਿਸੇ ਦੀ ਕਿਡਨੈਪਿੰਗ ਲਾਈਕ ਇਹੋ ਜਿਹਾ ਕੁਝ ਕਰਨਾ ਸੀ।
ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਲੱਗਦੀ ਹੈ?
ਇਹ ਕੋਈ ਬਹੁਤਾ ਵੱਡਾ ਕ੍ਰਿਮੀਨਲ ਨਹੀਂ ਹੈ ਜੀ, ਵੈਸੇ ਤਾਂ ਥੋੜਾ ਬਹੁਤਾ ਹੀ ਚੋਰੀਆਂ ਕਰਦਾ ਸੀ ਬੰਦਾ, ਬਟ ਹੁਣ ਦੇਖਦੇ ਹਾਂ ਅੱਗੇ ਇਨਵੈਸਟੀਗੇਸ਼ਨ 'ਚ ਖੁਲਾਸਾ ਹੋਊਗਾ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਹੈ?
2 ਦਿਨਾਂ ਦਾ ਰਿਮਾਂਡ ਮਿਲਿਆ ਜੀ ਉਹਨਾਂ ਨੂੰ।
ਕੋਈ ਹੋਰ ਵੀ ਇਹਦੇ ਨਾਲ ਸ਼ਾਮਲ ਹੋ ਸਕਦੇ ਬੰਦੇ?
ਬਿਲਕੁਲ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਪਤਾ ਲੱਗੂਗਾ ਜੀ। ਹਾਂਜੀ, ਇਹ ਬੰਦੇ ਆ ਜਿਹੜੇ, ਇਹਨਾਂ ਨੂੰ ਆਪਾਂ ਕੱਲ ਅਰੈਸਟ ਕੀਤਾ ਸੀ 2 ਤਰੀਕ ਨੂੰ ਤੇ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ 2 ਦਿਨਾਂ ਦਾ ਰਿਮਾਂਡ ਮਿਲਿਆ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ ਤੇ ਇਹਨਾਂ ਦਾ ਵੱਡੇ ਕਿਸੇ ਗੈਂਗ ਨਾਲ ਵੀ ਇਹਨਾਂ ਦੇ ਜੁੜੇ ਹੋ ਸਕਦੇ। ਉਹ ਇਨਵੈਸਟੀਗੇਸ਼ਨ 'ਚ ਡਿਸਕਲੋਜ਼ ਹੋਊਗਾ।
ਵਾਰਦਾਤ ਫਰੀਦਕੋਟ ਦੇ ਕਿਸੇ ਵਿਅਕਤੀ ਨਾਲ?
ਇਹ ਜੀ ਇਨਵੈਸਟੀਗੇਸ਼ਨ 'ਚ ਡਿਸਕਲੋਜ਼ ਹੋਊਗਾ। ਆਪਾਂ ਸਵਾਰ ਕੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ, ਫਿਰ ਪਤਾ ਲੱਗੂਗਾ ਵੀ ਹਨਾ ਕੀ ਕਰਨਾ ਚਾਹੁੰਦੇ।
ਵੈਸੇ ਹੈ ਫਰੀਦਕੋਟ 'ਚ ਕਰਨ ਦਾ ਸੀ ਇਹਦਾ ਇਰਾਦਾ?
ਇਹਦੀ ਮੁੱਢਲੀ ਪੁੱਛਗਿੱਛ 'ਚ ਡਿਪੈਂਡ ਕਰਦਾ ਹੈ। ਜੇ ਇਹਨੂੰ ਕਿਤੇ ਬਾਹਰ ਲਿਜਾਣਾ ਪਿਆ, ਜੇ ਇਨਵੈਸਟੀਗੇਸ਼ਨ 'ਚ ਕੁਝ ਵੀ ਖੁਲਾਸਾ ਹੋਇਆ, ਕਿਤੇ ਵੀ ਜਾਣਾ ਪਿਆ ਤੇ ਜਾਵਾਂਗੇ ਜੀ। ਜੇ ਜੋ ਕੋਈ ਰਿਕਵਰੀ ਹੁੰਦੀ ਹੋਈ ਤੇ ਕਰਾਂਗੇ ਜੀ।